ਜੇ ਤੂੰ ਡਾਕਟਰ ਇਸ ਗੱਲ ਨੂੰ ਇਸ ਦਾ ਭਰਪੂਰ ਫਾਇਦਾ ਲਓ।
ਬਾਰਨ ਤੋਂ ਮਾਜਰੀ ਅਕਾਲੀਆਂ।
4:30 ਜਲਦਬਾਜ਼ੀ ਹੋਵੇ ਤਾਂ ਉਸ ਨੂੰ ਨਾਲ ਹੋਰ ਖੁਸ਼ਖਬਰੀ ਹੈ ਕਿ ਫੇਰ ਤੋਂ ਊਰਜਾ ਭਵਨ ਬਾਰਨ ਮਾਜਰੀ ਤੇ ਕਿਸੇ ਵੀ ਬਿਮਾਰੀ ਦਾ ਟੈਸਟ।
ਹੁਣ ਚ ਲੈਬੋਰਟਰੀ ਖੋਲੀ ਹੈ, ਠੀਕ ਹੈ, ਲੈਬੋਰਟਰੀ ਖੋਲੀ ਹੈ। ਕਦੀ ਕੋਈ ਟੈਸਟ ਸਸਤੇ ਟੈਸਟ ਨੇ ਜਿਹੜੇ ਕਿ ਬਾਹਰ ਬਹੁਤ।
ਹੋਰ ਖੁਸ਼ਖਬਰੀ ਹੈ।
Ambedkar ਊਰਜਾ ਭਵਨ, ਬਾਰਨ ਮਾਜਰੀ। ਸੋ ਦੋਸਤੋ, ਅਸੀਂ ਦੀਪ ਨਗਰ ਤੇ ਇਸ ਟਾਈਮ ਖੜੇ ਹਾਂ ਔਰ ਮੈਂ ਦੱਸ ਦਿਆਂ ਕਿ ਇਸ ਤੋਂ ਪਹਿਲਾਂ ਏਕਤਾ ਵਿਹਾਰ, ਏਕਤਾ ਵਿਹਾਰ ਚੋਂ ਘੁੰਮ ਕੇ ਹੁਣ ਅਸੀਂ ਦੀਪ ਨਗਰ 'ਚ ਖੜੇ ਹਾਂ। ਮੇਰੇ ਨਾਲ ਮੱਖਣ ਸਿੰਘ ਜੀ ਜੁੜੇ ਨੇ ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਲੈਬੋਰਟਰੀ ਖੋਲੀ ਗਈ ਹੈ, ਅਸੀਂ ਚਾਹੁੰਦੇ ਹਾਂ ਕਿ ਇਸ ਦਾ ਭਰਪੂਰ ਫਾਇਦਾ ਮਿਲੇ। ਮੁਫਤ ਵਰਗੀ ਲੈਬੋਰਟਰੀ ਹੈ। ਬੜੇ ਜੇ 1000 ਰੁਪਏ ਦਾ ਟੈਸਟ ਹੈ ਉਹ 100 ਰੁਪਏ 'ਚ ਹੁੰਦਾ, ਜੇ 100 ਰੁਪਏ ਦਾ ਟੈਸਟ ਹੈ ਤਾਂ 10 ਰੁਪਏ 'ਚ ਹੁੰਦਾ ਹੈ। ਮਤਲਬ ਕਹਿ ਸਕਦੇ ਹਾਂ ਕਿ 10 ਤੋਂ 15% ਦੇ ਵਿੱਚ ਜਿਹੜਾ ਇਹ ਲੋਕਾਂ ਨੂੰ ਜਿਹੜਾ ਫਾਇਦਾ ਹੋ ਰਿਹਾ ਹੈ। ਔਰ ਅੱਜ ਦੇ ਯੁੱਗ ਦੇ ਵਿੱਚ ਬਹੁਤ ਮਹਿੰਗੇ ਇਲਾਜ ਨੇ, ਮਹਿੰਗੀਆਂ ਦਵਾਈਆਂ ਨੇ। ਹਫ਼ਤੇ 'ਚ 3 ਦਿਨ ਕਿਸੇ ਵੀ ਬਿਮਾਰੀ ਦੀ ਤੁਸੀਂ ਦਵਾਈ ਉੱਥੋਂ ਲੈ ਸਕਦੇ ਹੋ। ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ ਉਹ ਫ੍ਰੀ ਆਫ ਕਾਸਟ ਜਿਹੜੀ ਤੁਹਾਨੂੰ ਦਵਾਈ ਦਿੱਤੀ ਜਾਵੇਗੀ। ਤੁਸੀਂ ਟੈਸਟ ਕਰਵਾਓ, ਨਾਲ ਹੀ ਡਾਕਟਰ ਬੈਠੇ ਨੇ ਔਰ ਤੁਸੀਂ ਉਸ ਦਾ ਮੁਫਤ ਦਵਾਈ ਦਾ ਫਾਇਦਾ ਲੈ ਸਕਦੇ ਹੋ। ਮੇਰੇ ਨਾਲ ਮੱਖਣ ਸਿੰਘ ਜੀ ਜੁੜੇ ਨੇ। ਮੱਖਣ ਸਿੰਘ ਜੀ, ਇਸ ਤਰ੍ਹਾਂ ਦੀਆਂ ਲੈਬੋਰਟਰੀਆਂ ਦੇ ਨਾਲ ਕਿਹਨਾਂ ਲੋਕਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਏਗਾ?
ਵੈਸੇ ਤਾਂ ਸਾਰਿਆਂ ਨੂੰ ਹੀ ਫਾਇਦਾ ਹੈ ਜੀ, ਵੈਸੇ ਗਰੀਬ ਤਬਕੇ ਨੂੰ ਜ਼ਿਆਦਾ ਫਾਇਦਾ ਹੈ ਇਸ ਨਾਲ।
ਜੀ।
ਬਾਕੀ ਤਾਂ ਸਭ ਨੂੰ ਹੀ ਫਾਇਦਾ ਹੋਏਗਾ। ਜਾਣਾ ਚਾਹੀਦਾ ਉੱਥੇ ਹਰੇਕ ਬੰਦੇ ਨੂੰ ਟੈਸਟ ਕਰਾਉਣ ਵਾਸਤੇ।
ਜੀ। ਕਿਉਂਕਿ ਅੱਜ ਇਲਾਜ ਬਹੁਤ ਮਹਿੰਗੇ ਹੋ ਗਏ ਨੇ ਵੀਰ ਜੀ।
ਹਾਂਜੀ, ਸਭ ਤੋਂ ਮਹਿੰਗੇ ਤੋਂ ਮਹਿੰਗੇ ਡਾਕਟਰ ਬੈਠੇ ਆ ਜੀ, ਲੋਕਾਂ ਦੀ ਪਹੁੰਚ ਨਹੀਂ ਹੈਗੀ ਉੱਥੇ ਤੱਕ, ਪੈਸਾ ਨਹੀਂ ਹੈਗਾ। ਹਾਂ ਹਾਂ, ਠੱਗੀ ਦਾ ਸਾਧਨ ਬਣਾਇਆ ਹੋਇਆ।
ਜੀ, ਬਿਲਕੁਲ ਬਿਲਕੁਲ।
ਹਾਂਜੀ,
ਔਰ ਵੱਡੀ ਗੱਲ ਹੈ ਕਿ ਜਿਹੜੇ ਟੈਸਟ ਨੇ, ਜੇ 1000 ਰੁਪਏ ਦਾ ਟੈਸਟ ਹੈ ਤਾਂ 100 ਦਾ ਹੁੰਦਾ, ਜੇ 100 ਵਾਲਾ ਟੈਸਟ ਹੈ ਤਾਂ 10 ਰੁਪਏ 'ਚ ਹੁੰਦਾ
10 ਰੁਪਏ 'ਚ ਹੁੰਦਾ ਜੀ, 90% ਬਚਦੇ ਆ ਪੈਸੇ ਲੋਕਾਂ ਨੂੰ।
ਜੀ।
ਤੇ ਉੱਥੇ ਪਹੁੰਚਣਾ ਚਾਹੀਦਾ ਹਰੇਕ ਬੰਦੇ ਨੂੰ। ਮੈਂ ਤਾਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਸਾਰੇ ਜਾਣੇ ਉੱਥੇ ਜਾ ਕੇ ਆਪਣੇ ਟੈਸਟ ਕਰਾਓ।
ਔਰ ਵੱਡੀ ਗੱਲ ਇੱਥੇ ਹੈ ਕਿ ਸ਼ਹਿਰ ਦੇ ਭੀੜ ਭਾੜ ਇਲਾਕਿਆਂ 'ਚੋਂ ਬਾਰਨ ਜਾਓ, ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਦੇ ਨਾਲ ਹੀ ਉੱਪਰ ਲੈਬੋਰਟਰੀ ਹੈ।
ਠੀਕ ਹੈ ਜੀ।
ਸੋ ਮੱਖਣ ਜੀ, ਬਹੁਤ ਬਹੁਤ ਮਿਹਰਬਾਨੀ। ਔਰ ਮੇਰੇ ਨਾਲ ਬਜ਼ੁਰਗ ਵੀ ਜੁੜੇ ਹੋਏ ਨੇ, ਉਹਨਾਂ ਨਾਲ। ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਸੰਤ ਸਿੰਘ ਹੈ ਜੀ।
ਅੱਛਾ ਸਰ, ਇਸ ਤਰ੍ਹਾਂ ਦੀ ਲੈਬੋਰਟਰੀ ਦਾ ਫਾਇਦਾ ਲੈਣਾ ਚਾਹੀਦਾ ਹੈ?
ਹਾਂ ਜੀ, ਜ਼ਰੂਰ ਚਾਹੀਦਾ।
ਔਰ ਕਿਉਂਕਿ ਸਸਤੀ ਹੈ, ਅੱਜ ਮਹਿੰਗੇ ਇਲਾਜ ਹੋਏ ਪਏ ਨੇ।
ਉਹ ਬਈ ਸਸਤੇ ਸਸਤੇ ਆ, ਜਿਹੜੇ ਡਾਕਟਰ ਬੜੇ ਚਮੜੀ ਤਾਰ ਰਹੇ ਆ, ਇਨਤੇ ਬਚੇ ਇਨਤੇ ਪਾਪੀਆਂ ਦੇ।
ਹਾਂ, ਹਾਏ, ਸਹੀ ਗੱਲ ਹੈ।
ਹਾਂ ਹਾਂ।
ਸੋ ਬਿਲਕੁਲ ਚਮੜੀ ਉਤਾਰ ਰਹੇ ਨੇ ਵੀਰ ਕਹਿ ਰਹੇ ਨੇ। ਔਰ ਦੋਸਤੋ, ਵੱਡੀ ਗੱਲ ਇੱਥੇ ਇਹ ਹੈ ਕਿ Ambedkar ਊਰਜਾ ਭਵਨ ਦੇ ਵਿੱਚ ਜਿਹੜੀ ਕਿ ਜੋ ਬਾਰਨ ਤੋਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ ਤੇ ਰਸਤੇ ਦੇ ਉੱਪਰ 4 ਮੰਜ਼ਲੀ ਬਿਲਡਿੰਗ ਬਣੀ ਹੋਈ ਹੈ। ਉਸ ਬਿਲਡਿੰਗ ਦੇ ਵਿੱਚ ਲੈਬੋਰਟਰੀ ਵੀ ਹੈ, ਉਸ ਬਿਲਡਿੰਗ ਦੇ ਵਿੱਚ ਡਿਸਪੈਂਸਰੀ ਵੀ ਹੈ। ਡਿਸਪੈਂਸਰੀ ਹਫਤੇ 'ਚ 3 ਦਿਨ ਖੁੱਲ੍ਹਦੀ ਹੈ। ਲੈਬੋਰਟਰੀ ਜਿਹੜੀ ਉਹ 7:30 ਵਜੇ ਸਵੇਰੇ ਖੁੱਲ੍ਹਦੀ ਹੈ ਤੇ ਸ਼ਾਮ ਨੂੰ 4 ਵਜੇ ਬੰਦ ਹੁੰਦੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਲੈਬੋਰਟਰੀ ਦਾ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਮਿਲ ਸਕੇ, ਵੱਧ ਤੋਂ ਵੱਧ ਇਸ ਦਾ ਫਾਇਦਾ ਲੈਣ। ਇਸ ਕਰਕੇ ਅਸੀਂ POSU-NAMA ਚੈਨਲ ਦੇ ਵੱਲੋਂ ਪਿੰਡ-ਪਿੰਡ, ਮਹੱਲੇ-ਮਹੱਲੇ ਜਾ ਕੇ 25 ਤੋਂ 30 ਪਿੰਡ ਹੈ ਜਿਹੜੇ ਅਸੀਂ ਪਹਿਲਾਂ ਗਾ ਚੁੱਕੇ, ਅੱਜ ਤੀਜਾ ਦਿਨ ਹੈ, ਤਾਂ ਕਿ ਇਸ ਮਹਿੰਗੇ ਯੁੱਗ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਇਸ ਦਾ ਫਾਇਦਾ ਮਿਲ ਸਕੇ।